ਅੱਜ ਇੱਥੇ ਸੰਗਰੂਰ ਪਹੁੰਚੇ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈ?
ਦੇਖੋ, ਮਾਹੌਲ ਡੇ ਬਾਈ ਡੇ ਕਲੀਅਰ ਹੁੰਦਾ ਜਾ ਰਿਹਾ ਹੈ।
ਕਿਸਾਨ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਗਿਆ ਕਿ ਜਦੋਂ ਨਰਿੰਦਰ ਮੋਦੀ ਆਉਣਗੇ 23 ਤਰੀਕ ਨੂੰ, ਜ਼ਬਰਦਸਤ ਵਿਰੋਧ ਪ੍ਰਦਰਸ਼ਨ ਹਰ ਜਗ੍ਹਾ ਤੇ ਕੀਤਾ ਜਾਊ।
ਦੇਖੋ, ਪ੍ਰਦਰਸ਼ਨ ਕਰਨੇ ਡੈਮੋਕ੍ਰੈਟਿਕ ਰਾਈਟ ਹੈ, ਹਰੇਕ ਦਾ ਹੱਕ ਹੈਗਾ, ਲੇਕਿਨ ਉਹਦੇ ਵਿੱਚ ਵਾਇਲੈਂਸ ਨਹੀਂ ਹੋਣੀ ਚਾਹੀਦੀ।
ਪਿਛਲੇ ਦਿਨੀ ਸੁਖਪਾਲ ਸਿੰਘ ਖਹਿਰਾ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ ਗੈਰ ਪੰਜਾਬੀਆਂ ਨੂੰ ਨਾ ਤਾਂ ਇੱਥੇ ਜ਼ਮੀਨ ਦੇਣੀ ਚਾਹੀਦੀ ਹੈ ਅਤੇ ਨਾ ਹੀ ਕੁਝ ਬਣਨਾ ਚਾਹੀਦਾ।
ਬਿਲਕੁਲ ਨਹੀਂ, ਉਹਨਾਂ ਨੇ ਆਪਣੇ ਆਪ ਡਿਨਾਈ ਕਰਤਾ ਕਿ ਮੈਂ ਐਸਾ ਕੋਈ ਬਿਆਨ ਨਹੀਂ ਦਿੱਤਾ, ਕਿਉਂਕਿ ਸਾਰੇ ਜਾਣਦੇ ਆ।
ਕਿਸ ਤਰ੍ਹਾਂ ਦੀ ਸਥਿਤੀ ਲੱਗਦੀ ਹੈ?
ਮੈਨੂੰ ਤਾਂ ਪੂਰਾ ਲੱਗਦਾ ਹੈ ਵੀ ਲੋਕ ਮਨ ਬਣਾ ਚੁੱਕੇ ਹੈ। ਜਿਵੇਂ ਮੈਂ ਦੱਸਿਆ ਦੋਵੇਂ ਪਾਰਟੀਆਂ ਦਾ ਹਾਲ, ਤੀਜਾ ਮਾਨ ਸਾਹਿਬ ਦਾ। ਮਾਨ ਸਾਹਿਬ ਉਹ ਵੋਟਾਂ ਵਾਲੀ ਸਿਆਸੀ ਬੱਸ ਲਈ ਫਿਰਦੇ ਆ, ਜਿਹਦਾ ਇਹ ਨਹੀਂ ਪਤਾ ਕਿ ਇਹਨਾਂ ਨੇ ਪਹੁੰਚਣਾ ਕਿੱਥੇ, ਮੰਜ਼ਿਲ ਕਿੱਥੇ ਹੈ।
ਕੱਲ੍ਹ ਨੂੰ ਦੱਸਿਆ ਜਾ ਰਿਹਾ ਕਿ ਰਾਹੁਲ ਗਾਂਧੀ ਜੀ ਪੰਜਾਬ ਫੇਰੀ ਤੇ ਪਹੁੰਚ ਰਹੇ।
ਨਹੀਂ, ਇਹ ਤਾਂ ਆਉਣਾ ਹੀ ਹੁੰਦਾ ਗਾ, ਇਹ ਤਾਂ ਕੋਈ ਨਵੀਂ ਗੱਲ ਨਹੀਂ ਹੈ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sanjha TV, ਮੈਂ ਹਰਜੀਤ ਸਿੰਘ ਸਿੱਧੂ।
ਚੁੱਪ ਕਰਾ ਕੇ ਇੱਧਰ ਆ ਜਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਰਾਜਸੀ ਪਾਰਟੀਆਂ ਦੇ ਉਮੀਦਵਾਰ ਪੱਬਾਂ ਭਾਰ ਹੋਏ ਪਏ ਨੇ, ਪਰ ਜੇਕਰ ਹਲਕਾ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਹਲਕਾ ਸੰਗਰੂਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਇਸ ਵਾਰ ਮੈਦਾਨ ਦੇ ਵਿੱਚ ਉਤਰੇ ਨੇ। ਉੱਥੇ ਹੀ ਅੱਜ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਸੰਗਰੂਰ ਮੁੱਖ ਦਫ਼ਤਰ ਦੇ ਵਿੱਚ ਪਹੁੰਚੇ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਤੇ ਅੱਜ ਇੱਥੇ ਸੰਗਰੂਰ ਪਹੁੰਚੇ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈ?
ਦੇਖੋ, ਮਾਹੌਲ ਡੇ ਬਾਈ ਡੇ ਕਲੀਅਰ ਹੁੰਦਾ ਜਾ ਰਿਹਾ ਹੈ। ਅੱਜ ਇੱਕ ਗੱਲ ਸਪਸ਼ਟ ਸਾਹਮਣੇ ਆਈ ਹੈ ਕਿ ਲੋਕਾਂ ਨੇ ਬਹੁਤ ਸਿਆਣੇ ਹੈ, ਵੋਟਰ ਬਹੁਤ ਸਮਝਦਾਰ ਹੋ ਚੁੱਕਿਆ। ਹਰ ਵਰਗ ਦੇ ਲੋਕ ਸਾਡੇ ਜਿਹੜੇ ਹੈਗੇ ਆ, ਹਰ ਮਰਹਲੇ ਦੇ ਵਿੱਚੋਂ ਨਿਕਲ ਕੇ ਗਏ ਨੇਗੇ, ਤੋ ਇਸ ਲਈ ਉਹ ਸਾਰਾ ਤੋਲ ਨਾਪ ਕੇ ਫੈਸਲਾ ਕਰ ਰਹੇ ਨੇ। ਜਿਹੜੀ ਸਾਨੂੰ ਨਜ਼ਰ ਆ ਰਹੀ ਹੈ ਚੀਜ਼, ਇਸ ਕਰਕੇ ਨਹੀਂ ਕਿ ਅੱਜ ਰਜਿੰਦਰ ਕੌਰ ਭੱਠਲ ਆ ਗਈ ਜਾਂ ਫਲਾਨਾ ਲੀਡਰ ਆ ਗਿਆ ਜਾਂ ਫਲਾਨਾ ਆ ਗਿਆ ਜਾਂ ਭਗਵੰਤ ਮਾਨ ਆ ਗਿਆ ਜਾਂ ਕੋਈ, ਇਸ ਕਰਕੇ ਵੋਟ ਪਾ ਦੇਣਗੇ ਕਿਸੇ ਆ ਕੇ ਬੋਲ ਕੇ ਆ। ਲੋਕ ਬਿਲਕੁਲ ਆਪਣੀ ਤਰਾਜੂ ਧਰੀ ਬੈਠੇ ਆ, ਕਿਹੜੀ ਪਾਰਟੀ ਨੇ ਜੋ ਕਿਹਾ ਉਹ ਕੀਤਾ ਹੈ, ਕਿਹੜੀ ਪਾਰਟੀ ਅੱਜ ਜੋ ਕਹਿ ਰਹੀ ਹੈ ਕੋਰਾ ਝੂਠ ਬੋਲ ਰਹੀ ਹੈ, ਹੋ ਕੁਛ ਰਿਹਾ ਤੇ ਕਰ ਕੁਛ ਰਹੀ ਹੈ। ਇਸ ਹਾਲਾਤ ਨੂੰ ਦੇਖਦੇ ਹੋਏ ਬੀਜੇਪੀ ਨੇ ਜੋ ਕਿਹਾ ਉਹ ਸਾਰਾ ਝੂਠ ਨਿਕਲਿਆ, ਉੱਪਰ ਤੋਂ ਲੈ ਕੇ ਥੱਲੇ ਤੱਕ 10 ਸਾਲਾਂ ਦੇ ਵਿੱਚ ਜੋ ਬੋਲਿਆ ਜਾਂ ਅੱਜ ਬੋਲ ਰਹੇ ਆ ਉਹ ਕੋਰਾ ਝੂਠ ਨਿਕਲਿਆ। ਔਰ ਬਿਲਕੁਲ ਤਰੀਕੇ ਨਾਲ ਆਪਣੇ ਵਿਰੋਧੀਆਂ ਨੂੰ ਕਮਜ਼ੋਰ ਕਰਨ ਵਾਸਤੇ ਇਸਤੇਮਾਲ ਕਰ ਰਹੇ ਸਰਕਾਰੀ ਏਜੰਸੀਆਂ ਦਾ। ਲੋਕ ਉਸ ਤੋਂ ਨਾਰਾਜ਼ ਨੇ। ਸਾਡਾ ਤਾਂ ਖੇਤੀ ਪ੍ਰਧਾਨ ਸੂਬਾ, ਸਾਡਾ ਤਾਂ ਕਿਸਾਨ ਵੀ ਸਾਰੇ, ਜਿਨ੍ਹਾਂ ਨੂੰ ਐਡੀ ਗੱਲ ਕਿ ਉਹਨਾਂ ਦਾ ਅਧਿਕਾਰ ਖੋਹਿਆ ਹੈ ਕਿ ਤੁਸੀਂ ਰਾਜਧਾਨੀ 'ਚ ਨਹੀਂ ਜਾ ਸਕਦੇ, ਔਰ ਉਹ ਪੁਰਅਮਨ ਬੈਠ ਕੇ ਆਏ ਆ 2 ਸਾਲ, ਉਹਨਾਂ ਨੂੰ ਉੱਥੇ ਨਾਰਾਜ਼ਗੀ ਹੈ ਤੇ ਉਹ ਵੀ ਇਹਨਾਂ ਦੇ ਖਿਲਾਫ ਹੈਗੇ ਨੇਗੇ। ਲੇਕਿਨ ਇਸ ਕਰਕੇ ਲੋਕ ਇੱਥੇ ਸੂਬੇ ਵਾਲੀ ਸਰਕਾਰ ਦੇ ਵੀ ਖਿਲਾਫ ਨੇ। ਉਹ ਕਹਿੰਦੇ ਵੀ ਸਾਨੂੰ ਤਾਂ ਉਹਨਾਂ ਨੇ ਹਰਿਆਣਾ ਤਾਂ ਟੱਪਣ ਨਹੀਂ ਦਿੱਤਾ, ਪੰਜਾਬ 'ਚ ਹੀ ਕੁੱਟ ਗਏ, ਮਾਰ ਗਏ, ਸਭ ਕੁਝ ਕਰ ਗਏ, ਤੇ ਤੁਸੀਂ ਕਿੱਥੇ ਸੀ ਪੰਜਾਬ ਦੀ ਸਰਕਾਰ? ਉਹਨਾਂ ਨੇ ਕੁੱਟਿਆ ਤੇ ਆਮ ਆਦਮੀ ਪਾਰਟੀ ਨੇ ਕੁਟਵਾਇਆ।
ਸਾਡੀ ਜਿੱਥੇ ਵੀ ਸਰਕਾਰ ਸੀ, ਛੋਟੀ ਸਟੇਟ ਸੀ ਹਰਿਆਣਾ, ਉਹਨਾਂ ਨੇ ਇਹ ਸਾਰੇ ਸਾਡੇ ਪੰਜਾਬ ਦੇ ਏਰੀਏ 'ਚ ਵੜ ਕੇ ਕੀਤਾ, ਤਾਂ ਤੁਸੀਂ ਕਿੱਥੇ ਗਏ ਵੇ ਸੀ? ਅੱਜ ਜਿਸ ਤਰੀਕੇ ਨਾਲ ਤੁਸੀਂ ਬੀਜੇਪੀ ਵਾਲਿਆਂ ਨੂੰ ਜੇ ਕੋਈ ਜਾਂਦਾ ਪਿੰਡਾਂ 'ਚ, ਕਿਸਾਨ ਉੱਥੇ ਸਵਾਲ ਕਰਦੇ ਆ, ਤੁਸੀਂ ਉਹਨਾਂ ਨੂੰ ਪ੍ਰੋਟੈਕਸ਼ਨ ਦਿੰਦੇ ਹੋ। ਠੀਕ ਹੈ, ਅਸੀਂ ਨਹੀਂ ਕਹਿੰਦੇ ਕਿਸੇ ਨੂੰ ਬੋਲਣ ਨਹੀਂ ਦੇਣਾ ਚਾਹੀਦਾ, ਬੋਲਣ ਦੇਣਾ ਚਾਹੀਦਾ ਹੈ, ਉਹਨਾਂ ਦਾ ਹੱਕ ਹੈ। ਲੇਕਿਨ ਜੇ ਉਹਨਾਂ ਦਾ ਹੱਕ ਹੈ ਤਾਂ ਕਿਸਾਨਾਂ ਦਾ ਵੀ ਹੱਕ ਸੀਗਾ, ਤੇ ਜੇ ਉਹਨਾਂ ਨੂੰ ਅੱਜ ਸਾਰੀ ਪੁਲਿਸ ਦੀ ਪ੍ਰੋਟੈਕਸ਼ਨ ਦਿੱਤੀ ਜਾ ਸਕਦੀ ਹੈ ਤਾਂ ਫਿਰ ਉਸ ਵਕਤ ਕਿਸਾਨਾਂ ਨੂੰ ਕਿਉਂ ਨਾ ਦਿੱਤੀ? ਇਹ ਸਾਰੀਆਂ ਚੀਜ਼ਾਂ। ਔਰ ਦੂਜੀਆਂ ਅਸੀਂ ਰੋਜ਼ ਦੇਖਦੇ ਹਾਂ, ਤੁਸੀਂ ਵੀ ਦੇਖਦੇ ਹੋ ਵੀਡੀਓਜ਼ ਉੱਪਰ, ਜੋ ਜੋ ਕੁਛ ਇਹ ਕਹਿੰਦੇ ਰਹੇ ਨੇ ਕਿ ਅਸੀਂ 5 ਸਟਾਰ ਕਲਚਰ ਬੰਦ ਕਰਾਂਗੇ, ਅੱਜ 5 ਸਟਾਰ ਛੱਡ ਕੇ ਪੰਜਾਬ ਦੇ ਵਿੱਚ 7 ਸਟਾਰ ਕਲਚਰ ਦੀ ਸਰਕਾਰ ਚੱਲ ਰਹੀ ਹੈ। ਇਹ ਸਾਰੀ ਚੀਜ਼ ਲੋਕ ਸਮਝਦੇ ਆ। ਜਿੰਨੇ ਵਾਅਦੇ ਕੀਤੇ, ਚਾਹੇ ਔਰਤਾਂ ਨਾਲ, ਕਿਸਾਨਾਂ ਨਾਲ, ਯੂਥ ਵਰਗ ਨਾਲ, ਕਿਸੇ ਨਾਲ ਵੀ, ਉਹਨਾਂ ਨੂੰ ਦੇਣ ਦੀ ਬਜਾਏ ਲਾਠੀ ਨਾਲ ਦਬਾਇਆ ਜਾ ਰਿਹਾ ਹੈ। ਜਿਹੜੀਆਂ ਏਜੰਸੀਆਂ ਉੱਥੇ ਗਵਰਨਮੈਂਟ ਆਫ ਇੰਡੀਆ ਯੂਜ਼ ਕਰਦੀ ਹੈ, ਉਹ ਤੁਸੀਂ ਸਟੇਟ ਦੇ ਵਿੱਚ ਯੂਜ਼ ਕਰਕੇ ਆਪਣੇ ਮੈਰਿਟ ਤੇ ਨਹੀਂ ਮੰਗਦੇ ਤੁਸੀਂ ਵੋਟ, ਤੁਸੀਂ ਕਈ ਵਾਰੀ ਬਾਂਹ ਮਰੋੜਨ ਦੇ ਤਰੀਕੇ ਨਾਲ ਮੰਗਦੇ ਹੈਗੇ ਹੋ। ਉੱਤੇ ਵੀ ਉਹ ਕੇਸ ਬਣਾਈ ਜਾਂਦੇ ਆ, ਕੇਜਰੀਵਾਲ ਤੇ ਬਣਾਤਾ, ਇੱਥੇ ਥੱਲੇ ਇਹ ਬਣਾਈ ਜਾਂਦੇ ਆ। ਇਸ ਕਰਕੇ ਲੋਕ ਸਮਝਦੇ ਨੇ ਕਿ ਇਹ ਦੋਨੋਂ ਪਾਰਟੀਆਂ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਇੱਥੇ ਆਮ ਆਦਮੀ ਪਾਰਟੀ ਸਰਕਾਰ ਹੈ, ਇਹਨਾਂ ਨੂੰ ਲੋਕਾਂ ਨੇ ਦੇਖਿਆ ਕਿ ਇਹਨਾਂ ਨੂੰ ਪਹਿਲਾਂ ਵੀ ਲੋਕ ਤਾਂ ਰਿਜ਼ਲਟ ਦੇ ਚੁੱਕੇ ਆ, ਹਰਾਇਆ ਸੀ ਉਸ ਵਕਤ ਵੀ ਇੱਥੇ, ਤੇ ਇਹਨਾਂ ਤੋਂ ਇਹਨਾਂ ਦਾ ਮੋਹ ਭੰਗ ਹੋ ਗਿਆ। ਮੈਨੂੰ ਲੱਗਦਾ ਕਿ ਲੋਕ ਇਹਨਾਂ ਨੂੰ ਪਿੱਛੇ ਲਤਾੜਨਗੇ।
ਵੀ ਕਿਸ ਤਰ੍ਹਾਂ ਵੇਖਦੇ ਹੋ ਬੀਜੇਪੀ ਦੇ ਉਮੀਦਵਾਰਾਂ ਦਾ ਲਗਾਤਾਰ ਕਿਸਾਨਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਹੁਣ ਕਿਸਾਨ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਗਿਆ ਕਿ ਜਦੋਂ ਨਰਿੰਦਰ ਮੋਦੀ ਆਉਣਗੇ 23 ਤਰੀਕ ਨੂੰ ਜ਼ਬਰਦਸਤ ਵਿਰੋਧ ਪ੍ਰਦਰਸ਼ਨ ਹਰ ਜਗ੍ਹਾ ਤੇ ਕੀਤਾ ਜਾਊ?
ਦੇਖੋ, ਪ੍ਰਦਰਸ਼ਨ ਕਰਨੇ ਡੈਮੋਕ੍ਰੈਟਿਕ ਰਾਈਟ ਹੈ, ਹਰੇਕ ਦਾ ਹੱਕ ਹੈਗਾ, ਲੇਕਿਨ ਉਹਦੇ ਵਿੱਚ ਵਾਇਲੈਂਸ ਨਹੀਂ ਹੋਣੀ ਚਾਹੀਦੀ। ਅਸੀਂ ਆਪ ਧਰਨੇ ਸਾਰੇ ਦਿੰਦੇ ਹਾਂ, ਆਮ ਆਦਮੀ ਪਾਰਟੀ ਦਿੰਦੀ ਰਹੀ ਹੈ, ਬੀਜੇਪੀ ਦਿੰਦੀ ਰਹੀ ਹੈ, ਲੇਕਿਨ ਜਿਹੜੇ ਅੱਜ ਕਿਸਾਨ ਕਹਿ ਰਹੇ ਨੇ, ਇਹਦਾ ਜਿਹਨੂੰ ਕਹਿੰਦੇ ਆ ਪਹਿਲਾ ਕਦਮ ਕਿਹਨੇ ਰੱਖਿਆ? ਉਹ ਬੀਜੇਪੀ ਨੇ ਰੱਖਿਆ ਨਾ, ਵੀ ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਕੀ ਕਸੂਰ ਹੈ ਸਾਡਾ? ਹਿੰਦੁਸਤਾਨ ਦੇ ਵਾਸੀ ਹਾਂ, ਕੀ ਵੀਜ਼ਾ ਲੈ ਕੇ ਜਾਣਾ ਸੀਗਾ? ਤੇ ਅੱਜ ਮੋਦੀ ਜੀ ਤੁਸੀਂ ਜਿਹੜੇ ਸਾਡੇ ਨਾਲ ਕਰਕੇ ਵਾਅਦੇ ਪੂਰੇ ਨਹੀਂ ਕੀਤੇ, ਤੇ ਅਸੀਂ ਜੇ ਉਹ ਜਾਣਾ ਸੀ ਤੇ ਕਹਿਣ ਵਾਸਤੇ ਤੁਹਾਡੀ ਸਰਕਾਰ ਆਈ, ਸਾਨੂੰ ਕਟਾਇਆ, ਫਿਰ ਅੱਜ ਤੁਹਾਨੂੰ ਜਿਹੜਾ ਹੈਗਾ ਅਸੀਂ ਇਹ ਪ੍ਰੋਟੈਸਟ ਨਹੀਂ ਕਰ ਸਕਦੇ? ਸਾਨੂੰ ਵੀ ਪ੍ਰੋਟੈਸਟ ਕਰਨ ਦਾ ਹੱਕ ਹੈਗਾ, ਲੇਕਿਨ ਜਿਸ ਤਰ੍ਹਾਂ ਮੈਂ ਕਹਿੰਦੀ ਹਾਂ ਕਿ ਪੀਸਫੁਲ ਹੋਵੇ। ਇਹਦੇ ਨਾਲ ਇੱਕ ਖਿਆਲ ਸਾਨੂੰ, ਚਾਹੇ ਉਹ ਕਿਸੇ ਵੀ ਕਿਸਮ ਦੇ ਵਰਗ ਹੋਣ, ਅਸੀਂ ਹੋਈਏ, ਕਾਂਗਰਸ ਹੋਈਏ, ਕੋਈ ਸਾਰੀਆਂ ਪਾਰਟੀਆਂ, ਸਾਨੂੰ ਇੱਕ ਚੀਜ਼ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ ਹੈ ਕਿ ਜਿੱਥੇ ਵੀ ਅਸੀਂ ਪ੍ਰੋਟੈਸਟ ਕਰਦੇ ਹਾਂ, ਉੱਥੇ ਕੋਈ ਕਿਸੇ ਨੀਡੀ ਨੂੰ ਜਿਹੜਾ ਇਮੀਡੀਏਟ ਕੋਈ ਮਰੀਜ਼ ਹੈ, ਕੋਈ ਹੋਰ ਹੈ ਕੰਮ, ਉਹਨਾਂ ਵਿੱਚ ਇੱਕ ਆਮ ਜਨਤਾ ਲਈ ਇੱਕ ਇਹੋ ਜਿਹਾ ਰਸਤਾ ਪਏ ਜੋ ਸਰਕਾਰ ਨੂੰ ਬਣਾਉਣਾ ਚਾਹੀਦਾ ਹੈ, ਜਿਹਨੂੰ ਸੋਚ ਕੇ ਆ ਕੇ ਉਸ ਥਾਂ ਤੇ ਆ ਕੇ ਕੰਮ ਨਾ ਰੁਕੇ, ਪ੍ਰੋਟੈਸਟ ਤਾਂ ਨਜ਼ਰ ਆਵੇ ਸਾਰੇ ਥਾਵਾਂ ਤੇ।
ਪਿਛਲੇ ਦਿਨੀ ਸੁਖਪਾਲ ਸਿੰਘ ਖਹਿਰਾ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ ਗੈਰ ਪੰਜਾਬੀਆਂ ਨੂੰ ਨਾ ਤਾਂ ਇੱਥੇ ਜ਼ਮੀਨ ਦੇਣੀ ਚਾਹੀਦੀ ਹੈ ਅਤੇ ਨਾ ਹੀ ਕੁਝ ਬਣਨਾ ਚਾਹੀਦਾ।
ਬਿਲਕੁਲ ਨਹੀਂ, ਉਹਨਾਂ ਨੇ ਆਪਣੇ ਆਪ ਡਿਨਾਈ ਕਰਤਾ ਕਿ ਮੈਂ ਐਸਾ ਕੋਈ ਬਿਆਨ ਨਹੀਂ ਦਿੱਤਾ, ਕਿਉਂਕਿ ਸਾਰੇ ਜਾਣਦੇ ਆ ਕਿ ਅਸੀਂ ਜਾਂ ਸੁਖਪਾਲ ਖਹਿਰਾ ਜਾਂ ਕੋਈ ਹੈ, ਅਸੀਂ ਗੁਰੂਆਂ ਨੂੰ ਮੰਨਣ ਵਾਲੇ ਲੋਕ ਹਾਂ।
ਹਿੰਦ ਦਾ ਭਲਾ ਤੇ ਸਰਬੱਤ ਦਾ ਭਲਾ ਮੰਗਦੇ ਆ, ਹਿੰਦ ਦੀ ਚਾਦਰ ਅਸੀਂ ਕਹਿੰਦੇ ਆ, ਉਹਨੂੰ ਤੋੜ ਮਰੋੜ ਕੇ ਬਣਾਇਆ ਗਿਆ। ਅਸੀਂ ਤਾਂ ਸਰਕਾਰ ਇਹ ਮੰਗ ਕਰਦੇ ਆ ਕਿ ਜਿਹੜੀਆਂ ਸਟੇਟਾਂ ਵਿੱਚ ਅਸੀਂ ਵੀ ਨਹੀਂ ਜਾਂ ਕਿਸੇ ਥਾਂ ਤੇ ਕੋਈ ਸਟੇਟ ਨੇ ਪਾਬੰਦੀ ਲਾਈ ਹੈ, ਚਾਹੇ ਉਹ ਪੰਜਾਬੀ ਹੋਵੇ, ਹੋਰ ਹੋਵੇ, ਨਹੀਂ ਜਾ ਸਕਦਾ, ਕਿਉਂ ਨਾ ਆਪਣੇ ਦੇਸ਼ ਦੇ ਵਿੱਚ ਜਾਈਏ? ਸਾਨੂੰ ਦੇਸ਼ ਦੀਆਂ ਸਰਹੱਦਾਂ ਤੋਂ ਬਾਅਦ ਜਾਣ ਵਾਸਤੇ ਵੀਜ਼ੇ ਦੀ ਲੋੜ ਆ? ਆਪਣੇ ਦੇਸ਼ ਜਿੱਥੇ ਮਰਜ਼ੀ, ਜਿਹੜੀ ਮਰਜ਼ੀ ਸਟੇਟ ਜਾਓ, ਕਾਰੋਬਾਰੀ ਬੰਦੇ ਆ। ਆ ਸਾਡੇ ਜਿਹੜੇ ਬੰਦੇ ਵਿਚਾਰੇ ਇੱਥੇ ਬਿਹਾਰ ਦੇ ਆ, ਯੂਪੀ ਦੇ ਆ, ਇਹ ਤਾਂ ਸਾਡੇ ਵਾਸਤੇ ਅੰਨ ਪੈਦਾ ਕਰਦੇ ਆ, ਤਾਂ ਵਸਿੰਦੇ ਬਣ ਗਏ ਇੱਥੋਂ ਦੇ। ਇਹਨਾਂ ਦੇ ਬੱਚੇ ਇੱਥੇ ਆ ਕੇ ਹੋਏ ਨੇ, ਉਹ ਸਾਡੇ ਪਰਿਵਾਰਾਂ ਦਾ ਹਿੱਸਾ ਬਣ ਗਏ ਨੇ। ਸਾਡਾ ਨੌ ਮਾਸ ਦਾ ਰਿਸ਼ਤਾ, ਇਹਨਾਂ ਬਾਰੇ ਕੋਈ ਗੱਲ ਨਹੀਂ, ਉਹ ਸਿਰਫ ਤੋੜ ਮਰੋੜ ਕੇ ਲਿਖਿਆ, ਗਲਤ ਹੈ।
ਕਿਸ ਤਰ੍ਹਾਂ ਦੀ ਸਥਿਤੀ ਲੱਗਦੀ ਹੈ?
ਮੈਨੂੰ ਤਾਂ ਪੂਰਾ ਲੱਗਦਾ ਹੈ ਵੀ ਲੋਕ ਮਨ ਬਣਾ ਚੁੱਕੇ ਹੈ। ਜਿਵੇਂ ਮੈਂ ਦੱਸਿਆ ਦੋਵੇਂ ਪਾਰਟੀਆਂ ਦਾ ਹਾਲ, ਤੀਜਾ ਮਾਨ ਸਾਹਿਬ ਦਾ। ਮਾਨ ਸਾਹਿਬ ਉਹ ਵੋਟਾਂ ਵਾਲੀ ਸਿਆਸੀ ਬੱਸ ਲਈ ਫਿਰਦੇ ਆ, ਜਿਹਦਾ ਇਹ ਨਹੀਂ ਪਤਾ ਕਿ ਇਹਨਾਂ ਨੇ ਪਹੁੰਚਣਾ ਕਿੱਥੇ, ਮੰਜ਼ਿਲ ਕਿੱਥੇ ਹੈ। ਇਹ ਸਵਾਲ ਕਿਸੇ ਨੇ ਕੀਤਾ, ਕਿਹਦਾ ਸਾਥ ਦਿਓਗੇ? ਕਹਿੰਦੇ ਉੱਥੇ ਉਦੋਂ ਦੇਖਾਂਗੇ, ਜੇ ਸਾਡੀ ਸੀਟ ਜਿੱਤੀ ਤਾਂ ਫਿਰ ਉਦੋਂ ਫੈਸਲਾ ਕਰਾਂਗੇ। ਹੁਣ ਇਹਨਾਂ ਦੀ ਬੱਸ 'ਚ ਫਿਰ ਸਵਾਰੀ ਕੋਈ ਬੈਠੂਗੀ ਜਾ ਕੇ, ਜਿਹਦਾ ਪਤਾ ਹੀ ਨਹੀਂ ਕਿੱਧਰ ਨੂੰ ਜਾਣਾ ਇਹਨਾਂ ਨੇ। ਇਸ ਕਰਕੇ ਉਹਨਾਂ ਦਾ ਵੀ ਕੰਮ ਸਾਫ ਹੈ। ਕਾਂਗਰਸ ਬੜੀ ਕਲੀਅਰ ਹੈ, ਕਾਂਗਰਸ ਮੁੱਦਿਆਂ ਤੇ ਲੜਦੀ ਹੈ, ਕਾਂਗਰਸ ਹੱਕਾਂ ਲਈ ਲੜਦੀ ਹੈ। ਕਾਂਗਰਸ ਦੀ ਸਰਕਾਰ ਮੈਜੋਰਟੀ ਲੋਕ ਲੈ ਕੇ ਆਉਣਗੇ। ਸੰਗਰੂਰ ਦੀ ਸੀਟ ਵੀ, ਦੂਜੀਆਂ ਸੀਟਾਂ ਵੀ ਸ਼ਾਨਦਾਰ ਤਰੀਕੇ ਨਾਲ 13 ਦੀਆਂ 13 ਕਾਂਗਰਸ ਜਿੱਤੂ।
ਕੱਲ੍ਹ ਨੂੰ ਦੱਸਿਆ ਜਾ ਰਿਹਾ ਕਿ ਰਾਹੁਲ ਗਾਂਧੀ ਜੀ ਪੰਜਾਬ ਫੇਰੀ ਤੇ ਪਹੁੰਚ
ਨਹੀਂ, ਇਹ ਤਾਂ ਆਉਣਾ ਹੀ ਹੁੰਦਾ ਹੈ, ਇਹ ਤਾਂ ਕੋਈ ਨਵੀਂ ਗੱਲ ਨਹੀਂ ਹੈ। ਬੀਜੇਪੀ ਦੇ ਮੋਦੀ ਜੀ ਆ ਰਹੇ ਆ, ਸਾਡੀ ਪਾਰਟੀ ਦੇ ਸਾਰੇ ਲੀਡਰ ਜਿੱਥੇ ਜਿੱਥੇ ਸਟੇਟਾਂ 'ਚ ਇਲੈਕਸ਼ਨਾਂ ਖਤਮ ਹੁੰਦੀਆਂ, ਆਪਣੇ ਆਪਣੀ ਪਾਰਟੀ ਪ੍ਰਚਾਰ ਕਰਨਾ ਹੈ, ਜ਼ਰੂਰ ਆਉਣਗੇ ਸਾਡੇ ਲੀਡਰ, ਨੈਸ਼ਨਲ ਲੀਡਰ ਆਉਣੇ ਆ।
ਜੀ ਬਿਲਕੁਲ, ਇਹ ਸੀ ਬੀਬੀ ਰਜਿੰਦਰ ਕੌਰ ਭੱਠਲ, ਜਿਨ੍ਹਾਂ ਨੇ ਦੱਸਿਆ ਕਿ ਕਾਂਗਰਸ ਪਾਰਟੀ ਦੇ ਸੁਖਪਾਲ ਸਿੰਘ ਖਹਿਰਾ ਅਤੇ ਉੱਥੇ ਹੀ ਬੀਜੇਪੀ ਹੋਵੇ ਚਾਹੇ ਆਮ ਆਦਮੀ ਪਾਰਟੀ ਹੋਵੇ, ਇਹਨਾਂ ਨੇ ਕਿਹਾ ਕਿ ਬੀਜੇਪੀ ਨੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ ਸੀ, ਇਸ ਕਰਕੇ ਕਿਸਾਨ ਬੀਜੇਪੀ ਦੇ ਜੋ ਲੀਡਰ ਨੇ, ਬੀਜੇਪੀ ਦੇ ਜੋ ਉਮੀਦਵਾਰ ਨੇ, ਇਸ ਲਈ ਉਹਨਾਂ ਦਾ ਪਿੰਡਾਂ ਦੇ ਵਿੱਚ ਵਿਰੋਧ ਕਰ ਰਹੇ ਨੇ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, Sanjha TV.